ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਡੇ punjabi culture ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ? ਉਮੀਦ ਕਰਦੇ ਵਧੀਆ ਹੋਵੋਗੇ। ਵਾਹਿਗੁਰੂ ਨੇ ਚੜ੍ਹਦੀ ਕਲਾ ਵਿੱਚ ਰੱਖੇ। ਮੀਂਹ ਪੈ ਗਿਆ ਕੱਲ੍ਹ ਆਪਣੇ ਬਹੁਤ ਜ਼ਿਆਦੇ, 4 ਘੰਟੇ ਵਾਂਗੂ ਪੈ ਗਿਆ ਜੀ। 9 ਵਜੇ ਆਇਆ ਸੀ ਤੇ ਮੈਨੂੰ ਲੱਗਦਾ 2-3 ਘੰਟੇ ਤੱਕ ਪਈ ਗਿਆ। 4 ਵਜੇ ਸਾਫ਼ ਹੋਇਆ ਗਾ ਜ਼ਿਆਦਾਤਰ। ਤੇ ਵਿਹੜਾ ਆਪਣਾ ਕੱਚਾ ਤੁਹਾਨੂੰ ਪਤਾ ਹੈਗਾ, ਤੇ ਮਿੱਟੀ ਰੁੜ ਰੁੜ ਕੇ ਬਾਹਰ ਗਈ। ਉਹ ਅੱਜ ਸਵੇਰੇ ਮੈਂ ਸਾਰਾ ਸਾਫ਼ ਸਫਾਈਆ ਕਰਤਾ, ਕਣਕ ਆਪਾਂ ਧੋਤੀ ਤੇ ਹੁਣ ਆਪਾਂ ਰੋਟੀ ਲੱਗੇ ਆ ਜੀ। ਮਾਰਨਿੰਗ ਦਾ ਟਾਈਮ ਆ, ਚਟਨੀ ਬਣਾਉਣ ਲੱਗੇ ਆ। ਦੇਖੋ ਜੀ, ਆਪਾਂ ਬਣਾਵਾਂਗੇ ਪਿਆਜ਼, ਟਮਾਟਰ, ਇੱਧਰ ਮੇਰੇ ਕੋਲ ਹੈਗੀਆਂ ਲਾਲ ਮਿਰਚਾਂ, ਠੀਕ ਆ, ਨਾਲ ਹੈਗੀ ਆ ਮੂੰਗੀ ਦੀ ਦਾਲ। ਤੁਹਾਨੂੰ ਪਤਾ ਜੀ ਸਬਜ਼ੀਆਂ ਚਾਹੇ ਕਿੰਨੀ ਕੋਈ ਆਪਾਂ ਕਹਿ ਦਈਏ ਹੱਦ ਚੱਕ ਰੱਖੀ ਹੈ ਸਬਜ਼ੀਆਂ ਵਾਲਿਆਂ ਨੇ, ਬਹੁਤ ਜ਼ਿਆਦਾ ਰੇਟ ਹਾਈ ਹੋ ਗਏ। ਤੇ ਬਾਕੀ ਸਿਰੇ ਸਬਜ਼ੀਆਂ ਆਉਂਦੀਆਂ ਵੀ ਨਹੀਂ, ਕੱਦੂ ਆ, ਤੋਰੀਆਂ ਤੇ ਗਮਾਰੇ ਦੀਆਂ ਫਲੀਆਂ। ਆਪਾਂ ਪਾਵਾਂਗੇ ਨਮਕ ਤੇ ਲਾਲ ਮਿਰਚਾਂ ਪਾ ਲਈਆਂ। ਬੱਚਿਆਂ ਦੇ ਸਕੂਲ ਲੱਗਣ ਵਾਲੇ ਆ, ਤਾਂਹੀਓ ਪਹਿਲਾਂ ਮੈਂ ਕਿਹਾ ਪੀਹਣਾ ਕਰ ਲਈਏ ਆਪਾਂ ਨਾਲ ਲੱਗ ਕੇ ਇਹਨਾਂ ਨੂੰ ਕਣਕ ਧਵਾਈ ਆ, ਇਕੱਲਿਆਂ ਨੂੰ ਬਹੁਤ ਔਖਾ ਹੋ ਜਾਂਦਾ। ਇੱਕ ਗਰਮੀ ਹੈ, ਚਲ ਰਾਹਤ ਮਿਲ ਗਈ ਕੱਲ੍ਹ ਤੋਂ, ਫਿਰ ਵੀ ਮੀਂਹ ਪਾ ਕੇ ਪੜਦਾ ਜੀ ਹੋ ਗਈ। ਸੁਖਮਨ ਆਪਣੀ ਆ ਗਈ, ਮੈਂ ਤੁਹਾਨੂੰ ਦੱਸਿਆ ਸੀ, ਤੇ ਇਹਨੂੰ ਹੋ ਗਏ 5-6 ਦਿਨ ਆਈ ਨੂੰ। ਹੁਣ ਇਹ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ ਤਾਂ ਚਾਟ ਚੂਟ ਬਣਾਉਣ ਵਾਲੇ, ਉਹ ਲੱਗੀ ਹੋਈ ਹੈ ਬਣਾਉਣ। ਇਹਦੇ ਵੀ ਨਹੀਂ ਮੇਰੀ ਵੀਡੀਓ ਨਹੀਂ ਬਣਦੀ ਸੀ, ਕਿਉਂਕਿ ਇਹਦੇ ਡੈਡੀ ਆ ਉਹ ਆਪਦੇ ਕੰਮ ਕਾਰਾਂ 'ਚ ਹੋ ਜਾਂਦੇ ਆ, ਤਾਂ ਕਰਕੇ ਅਸੀਂ ਮਾਵਾਂ ਧੀਆਂ ਦੋਨੇ ਬਣਾ ਲੈਂਦੇ ਹਾਂ। ਕਾਹਲ 'ਚ ਮੇਰੇ ਕੁੰਡੇ ਦੇਖੋ, ਜੇ ਕਧੋਲੇ ਤੇ ਬੂਧਾ ਮਾਰਦੇ ਨਾ, ਕਿਨਾਰੀਆਂ ਦੇ ਫੱਟ ਗਈਆਂ। ਲਓ ਜੀ, ਹੁਣ ਆਪਾਂ ਪਾ ਦਿਆਂਗੇ ਪਿਆਜ਼। ਆਪਾਂ ਪੇਕੇ ਜਾ ਆਏ, ਸੁਖਮਨ ਗਈ ਸੀ ਬੂਆ ਕੋਲ, ਇਹ ਤਾਂ ਮੈਂ ਚੋਰੀਆਂ ਚੋਰੀਆਂ ਜਾ ਆਈ, ਤਾਂ ਮੈਂ ਵੀਡੀਓ ਨਹੀਂ ਮੈਂ ਬਣਾਉਂਦੀ ਉੱਥੇ। ਗਮਾਰਾ ਵੀਰੇ ਨੇ ਬਹੁਤ ਬੀਜਿਆ ਹੋਇਆਗਾ, ਆਪਾਂ ਫਲੀਆਂ ਲਿਆਏ ਸੀ ਗਮਾਰੇ ਦੀਆਂ। ਉੱਧਰ ਤਾਂ ਬਹੁਤ ਰੇਟ ਘੱਟ, ਆਪਣੇ ਇੱਧਰ 130-40 ਮਿਲਦੀਆਂ, ਉੱਧਰ ਸਾਰੀਆਂ 30 ਰੁਪਏ ਕਿੱਲੋ ਲੈਂਦੇ ਆ ਜੇ ਆਪਾਂ ਦੁਕਾਨ 'ਤੇ ਦੇਣੀਆਂ ਹੋਣ ਜਾਂ ਹੋਰ, ਕਿਉਂਕਿ ਜਿਹੜੀ ਸਬਜ਼ੀ ਇਲਾਕੇ 'ਚ ਹੋਵੇ ਨਾ ਉੱਧਰ ਸਸਤੀ ਮਿਲਦੀ ਹੈ। ਤੇ ਜੇ ਮੈਂ ਉੱਥੇ ਵੀਡੀਓ ਬਣਾਉਂਦੀ ਤਾਂ ਇਹਨੂੰ ਪਤਾ ਲੱਗ ਜਾਂਦਾ। ਮੈਂ ਇਹਨੂੰ ਕਹਿੰਦੀ ਮੰਮੀ ਕਦੋਂ ਜਾਣਾ ਨਾਨਕੇ, ਮੈਂ ਕਿਹਾ ਆਪਾਂ ਤੇਰੇ ਆਈ ਤੋਂ ਜਾਵਾਂਗੇ। ਤਾਂ ਕਰਕੇ ਫਿਰ ਅਸੀਂ ਦੋਨੇ ਮਾਂ ਪੁੱਤ ਜਾ ਆਏ, ਸ਼ਿਪੂ ਤੇ ਮੈਂ ਦੋਨੇ ਜਣੇ। ਆਪਾਂ 5 ਦਿਨ ਲਾ ਆਏ ਸੀਗੇ।
ਨਹੀਂ ਤੁਹਾਨੂੰ ਦਿਖਾਉਂਦੇ, ਆਪਣੇ ਪਰਿਵਾਰ ਨਾਲ ਮਿਲਾਉਂਦੇ ਕਰਕੇ ਮੈਂ ਸੁਖਮਨ ਤੋਂ ਚੋਰੀਓਂ ਗਈ ਸੀ। ਇਹ ਜੇ ਮੈਂ ਬਲੌਗ ਪਾ ਵੀ ਦਿੰਦੀ ਤਾਂ ਇਹ ਦੇਖ ਲੈਂਦੀ, ਮੰਮੀ ਤੂੰ ਝੂਠ ਮਾਰੀ ਜਾਂਦੀ, ਤੂੰ ਤਾਂ ਵੀ ਬੈਠੀ ਆ ਨਾਨਕੇ। ਗਾਹਾਂ ਆਪਾਂ ਭੈਣ ਕੋਲੇ ਜਾ ਆਏ, ਇੱਕ ਦਿਨ ਉਹਦੇ ਕੋਲੇ ਲਾਏ। ਚਲੋ ਜੀ, ਸਾਲ ਦੀ ਆਰਾਮਦਾਰੀ, ਪਰਮਾਤਮਾ ਖੈਰ ਸੁੱਖ ਰੱਖੇ। ਇਕੱਲੇ ਬੰਦੇ ਦਾ ਜਾ ਕੇ ਨਹੀਂ ਸਰਦਾ, ਕਿਉਂਕਿ ਘਰੇ ਵੀ ਔਖਾ ਹੋ ਜਾਂਦਾ ਹੈਗਾ। ਚਾਹੇ ਮੰਮੀ ਹੈਗੀ, ਮੰਮੀ ਤੋਂ ਇੰਨਾ ਬਣਦਾ ਨਹੀਂ, ਸਾਫ਼ ਸਫਾਈ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਲਓ ਜੀ, ਆਪਾਂ ਪਾਤੇ ਟਮਾਟਰ। ਆਪਾਂ ਇਹਨੂੰ ਚਟਨੀ ਨੂੰ ਚੰਗੀ ਤਰ੍ਹਾਂ ਕੁੱਟ ਲਈਏ, ਫੇਰ ਮਿਲਦੇ ਹਾਂ, ਠੀਕ ਆ। ਲਓ ਜੀ, ਆਪਣੀ ਚਟਨੀ ਬਣ ਗਈ ਚੰਗੀ ਤਰ੍ਹਾਂ। ਆਪਾਂ ਇਹਨੂੰ ਲਾਵਾਂਗੇ ਤੜਕਾ ਸਰ੍ਹੋਂ ਦਾ ਤੇਲ ਨਾਲ, ਕਿਉਂਕਿ ਕਰਾਰੀ ਜਿਹੀ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗੂਗੀ। ਆਪਾਂ ਚੱਲਦੇ ਹਾਂ ਗੈਸ ਕੋਲੇ, ਚੁੱਲ੍ਹੇ ਕੋਲੇ ਨਹੀਂ ਬਣਾਉਂਦੇ ਅੱਜ ਰੋਟੀ, ਗੈਸ ਤੇ ਹੀ ਬਣਾਵਾਂਗੇ, ਕਿਉਂਕਿ ਮੇਰੇ ਕੱਪੜੇ ਪਏ ਧੋਣ ਵਾਲੇ ਨੇ। ਤੁਹਾਨੂੰ ਦਿਖਾ ਦਿੰਦੀ ਹਾਂ ਮੈਂ ਬਾਹਰ ਕੀ ਕੁਛ ਕਰਿਆ। ਲਓ ਜੀ, ਆਪਾਂ ਗੈਸ ਕੋਲ ਚੱਲਦੇ ਹਾਂ। ਕਣਕ ਧੋਤੀ ਪਈ ਆ, ਧੁੱਪ ਵੀ ਆ ਗਈ। ਦੇਖੋ, ਵਿਹੜਾ ਆਪਾਂ ਇਸ ਤਰ੍ਹਾਂ ਕਰਤਾ, ਸਾਰੀ ਮਿੱਟੀ ਪੱਧਰ ਕਰਤੀ। ਮੀਂਹ ਨੇ ਨਾ ਰੇੜਾਂ ਪਾਤੀਆਂ ਸੀ। ਚੁੱਲ੍ਹੇ ਤੇ ਪੋਚਾ ਪੂਚਾ ਲਾਤਾ ਮੈਂ। ਧੁੱਪ ਬਹੁਤ ਜ਼ਿਆਦਾ ਆ ਗਈ। ਇੱਧਰ ਦੇਖੋ ਤੁਸੀਂ, ਗੱਡੀ ਵੀ ਆਪਾਂ ਸਾਫ਼ ਕਰਤੀ। ਇਸ ਤਰ੍ਹਾਂ ਦੀ ਦੇਹਲੀ ਜਿਹੀ ਬੰਨ੍ਹਤੀ, ਤੁਹਾਨੂੰ ਧੁੱਪ 'ਚ ਨਹੀਂ ਦਿੰਦੀ ਹੋਣੀ। ਬਹੁਤ ਸੋਹਣੇ ਫੁੱਲ ਕੱਢ ਰੱਖਿਆ ਤੋਰੀਆਂ ਦੀਆਂ ਵੇਲਾਂ ਨੇ। ਇੱਧਰ ਆਪਣੇ ਜਾਮਣਾਂ ਕੰਧੋਲੀ ਦੇ ਮਗਰ। ਦੇਖੋ, ਭਿੰਡੀਆਂ ਵੀ ਲੱਗਣ ਲੱਗ ਗਈਆਂ, ਫੁੱਲ ਕੱਢ ਰੱਖੇ ਨੇ। ਇੱਧਰ ਮਿਰਚਾਂ ਵੀ ਹੋ ਗਈਆਂ ਆਪਣੀਆਂ, ਚੌਲੇ, ਤੋਰੀਆਂ ਵਾਧੂ। ਮੀਂਹ ਪੈ ਗਿਆ, ਹੁਣ ਸਾਰਾ ਕੁਝ ਚਾਲੂ ਹੋ ਜਾਊਗਾ। ਭਿੰਡੀਆਂ ਮੈਂ ਕੱਲ੍ਹ ਤੋੜ ਲਈਆਂ ਸੀ, ਤੋਰੀਆਂ ਨਹੀਂ ਲੱਗਣ ਲੱਗੀਆਂ। ਦੇਖੋ, ਵੇਲਾਂ ਬਹੁਤ ਜ਼ਿਆਦਾ ਹੋ ਗਈਆਂ। ਹਰਾ ਹਰਾ ਬਹੁਤ ਸੋਹਣਾ ਲੱਗਦਾ ਸਵੇਰੇ ਜਦੋਂ ਉੱਠਦੇ ਆ। ਦੇਖੋ ਜੀ, ਮਿੱਟੀ ਆਪਾਂ ਸਾਰੀ ਵਿਹੜਾ ਐਨ ਚੰਗੀ ਤਰ੍ਹਾਂ ਸੈੱਟ ਕਰਤਾ। ਇੱਧਰ ਆਪਣੀਆਂ ਨੌਣੇ ਪੌਣੇ ਖੜੇ ਆ ਸਾਡੇ ਲੱਡੂ। ਇਹਨਾਂ ਅਸਲ ਤਾਂ ਬੱਚੇ ਮੇਰਾ ਇਹਨਾਂ ਬਿਨਾਂ ਜੀ ਨਹੀਂ ਲੱਗਦਾ, ਆਪਾਂ ਛੱਡ ਕੇ ਵਗ ਵੀ ਜਾਂਦੇ ਆ। ਕੀ ਚਾਹੀਦਾ? ਹੈਲੋ। ਦੇਖੋ ਜੀ ਆਪਣੀ ਮੱਝ। ਇੱਧਰ ਬਸੰਤੀ ਆ, 2 ਤਰੀਕ ਨੂੰ ਇਹਦੇ ਦਿਨ ਪੂਰੇ ਆ। ਅੱਗੇ ਦੇਖੋ ਕਿੱਦੇ ਇਹਨੇ ਸੂਣਾ ਗਾ। ਉਧਰ ਆਪਣੀ ਕੱਟੀ ਬੈਠੀ ਆ। ਪਰਮਾਤਮਾ ਕਰੇ ਖੈਰ ਸੁੱਖ ਨਾਲ ਸੂਪੇ, ਮੈਂ ਤਾਂ ਬਹੁਤ ਲਾਡਾਂ ਨਾਲ ਪਾਲੀ ਹੋਈ ਹੈ ਜੀ।
ਫਿਰ ਤੁਹਾਨੂੰ ਦਿਖਾਵਾਂਗੇ ਇਹਨੇ ਕੀ ਦਿੱਤਾ। ਮੈਂ ਸਾਹੀਵਾਲ ਦਾ ਟੀਕਾ ਭਰਾਇਆ ਹੋਇਆ ਵੱਛੀ ਦਾ, ਪਰ ਦੇਖੋ ਪ੍ਰਮਾਤਮਾ ਦੇ ਹੁਕਮ ਨਾਲ ਕੀ ਵੱਛਾ ਦਿੰਦੀ ਹੈ ਕਿ ਵੱਛੀ। ਚਲੋ ਜੀ, ਆਪਾਂ ਚਟਨੀ ਤੜਕ ਲਈਏ। ਮੈਂ ਤੁਹਾਨੂੰ ਇੰਨਾ ਕੁ ਦਿਖਾਉਣ ਲੱਗ ਗਈ ਸੀ ਮੱਝਾਂ ਬਾਰੇ। ਗੱਦੇ ਤੇ ਖੜੀ ਆ, ਦੇਖਿਆ ਮਹਾਰਾਣੀ, ਗੱਦੇ ਬਿਨਾਂ ਪੈਰ ਨਹੀਂ ਲਾਉਂਦੀ। ਧੁੱਪ ਦਾ ਸੇਕ ਹੋ ਗਿਆ। ਹਾਂ, ਮੇਰੇ ਬੰਨੀ ਆਉਂਦੇ, ਪਤਾ ਨਹੀਂ ਕੀ ਦੇਊਗੀ ਇਹਨੂੰ। ਦੇਖੋ ਜੀ, ਵਿਹਲਾ ਫਿਰਦਾ ਸਾਡੇ ਮੁੰਡਾ, ਆਇਆ ਫਿਰਦਾ। ਬਾਏ ਕਰਦੇ, ਸਤਿ ਸ਼੍ਰੀ ਅਕਾਲ ਦਵਾ ਦਿਓ। ਬੰਦੂਕ ਦਿਖਾ ਦਿਓ ਕਹੇ ਜੀ ਤੁਹਾਡੇ ਕੋਲੇ। ਤੇਲ ਆਪਾਂ ਪਾਤਾ ਜੀ, ਦੇਖੋ ਇਸ ਤਰ੍ਹਾਂ ਸਰੋਂ ਦਾ। ਇਹਨੂੰ ਕੜ ਜਾਣਗੇ ਸਮਾਨ ਚੰਗੀ ਤਰ੍ਹਾਂ। ਅੱਧਾ ਕੁ ਚਮਚ ਪਾਇਆ ਮੈਂ ਇਹ। ਤੇ ਇੱਧਰ ਆਪਾਂ ਤੁਹਾਨੂੰ ਮੈਂ ਦਿਖਾਉਂਦੀ ਹਾਂ, ਲੱਸੀ ਆਪਾਂ ਰਿੜਕ ਲਈ। ਇਹ ਜਿਹੀ ਮਧਾਣੀ ਨਾਲ ਹੀ ਰਿੜਕੀ ਆ, ਬਰਫ ਪਾ ਲਈ ਇਹਦੇ ਵਿੱਚ ਚੰਗੀ ਤਰ੍ਹਾਂ। ਸਵੇਰੇ ਤਾਂ ਆਪਾਂ ਨੂੰ ਲੱਸੀ ਨਾਲ ਹੀ ਵਧੀਆ ਲੱਗਦੀ ਆ, ਪਤਲੀ ਜਿਹੀ ਲੱਸੀ ਹੋਵੇ ਨਾ, ਰੋਟੀ ਵਧੀਆ ਲੱਗਦੀ ਠੰਡੀ ਠੰਡੀ। ਲਓ ਜੀ, ਤੇਲ ਆਪਣਾ ਕੜ ਗਿਆ, ਆਪਾਂ ਪਾ ਦਾਂਗੇ ਜੀਰਾ। ਜਦੋਂ ਇਹਨੇ ਨਾ ਪਾਣੀ ਜਿਹਾ ਐਨ ਚੰਗੀ ਤਰ੍ਹਾਂ ਸੋਖ ਲਿਆ ਚਟਨੀ ਨੇ, ਉਦੋਂ ਆਪਾਂ ਬੰਦ ਕਰ ਦਿਆਂਗੇ ਗੈਸ। ਬੰਦ ਨਹੀਂ ਕਰਦੇ, ਮਤਲਬ ਕਿ ਰੋਟੀ ਲੱਗ ਜਾਂਗੇ। ਚੰਗੀ ਤਰ੍ਹਾਂ ਨਾ ਭੁੰਨ ਲਾਂਗੇ ਪਹਿਲਾਂ। ਮੈਂ ਤਾਂ ਇਹ ਨਾ ਇੱਕ ਤੜਕੀ ਚਟਨੀ ਦੇ ਇਹ ਉਹ ਹੁੰਦਾ ਗਾ, ਜਦੋਂ ਆਪਾਂ ਰੋਟੀ ਤੇ ਧਰ ਕੇ ਖਾਂਦੇ ਆ ਨਾ, ਉਦੋਂ ਪਾਣੀ ਜਾਣੀ ਬੱਚਿਆਂ ਨੂੰ ਜਦੋਂ ਖਾਣੀ ਔਖੀ ਜਿਹੀ ਲੱਗਦੀ, ਗਿੱਲੀ ਗਿੱਲੀ ਜਿਹੀ ਹੋ ਜਾਂਦੀ ਹੈ। ਇਸ ਕਰਕੇ ਤੜਕਾ ਲਾ ਕੇ ਚਟਨੀ ਵਧੀਆ ਬਣ ਜਾਂਦੀ ਹੈ, ਨਾਲੇ ਟੇਸਟ ਦੁੱਗਣਾ ਵੱਧ ਜਾਂਦਾ ਚਟਨੀ ਦਾ। ਇਹ ਆਪਾਂ ਜੀ ਗੈਸ ਥੋੜ੍ਹਾ ਜਿਹਾ ਘੱਟ ਕਰ ਦਿੰਦੇ ਹਾਂ, ਕੌਲੀ 'ਚ ਕੱਢ ਲਾਂਗੇ ਇਸ ਤਰ੍ਹਾਂ। ਨਾਲ ਹੀ ਮੈਂ ਜਿਹੜੀ ਦਾ ਇੰਨੀ ਕੁ ਚਟਨੀ ਵਿੱਚ ਰੱਖੂੰਗੀ, ਕਿਉਂਕਿ ਮੇਰੇ ਕੋਲ ਮੂੰਗੀ ਦਾਲ ਆ, ਦੁਬਾਰੇ ਤੜਕਾ ਲੱਗ ਜੂਗਾ।
ਇਹ ਆਪਾਂ ਰਾਤ ਬਣਾਈ ਸੀ। ਨਾਲੇ ਆਪਣੀ ਚਟਨੀ ਬਣ ਗਈ, ਨਾਲੇ ਆਪਣੀ ਦਾਲ ਨੂੰ ਲੱਗ ਗਿਆ ਤੜਕਾ। ਦੇਖੋ ਜੀ, ਦੋ ਕੰਮ ਹੋ ਗਏ। ਹੁਣ ਤਾਂ ਆਪਾਂ ਰਾਤ ਲਾਇਆ ਸੀ, ਫਿਰ ਵੀ ਚੱਲ ਥੋੜ੍ਹਾ ਜਿਹਾ ਪਾਣੀ ਪਾ ਦਿਆਂ, ਸੰਘਣੀ ਲੱਗਦੀ ਮੈਨੂੰ। ਮੈਨੂੰ ਜ਼ਿਆਦਾਤਰ ਮੂੰਗੀ ਮਸਰੀ ਤਾਂ ਸਾਨੂੰ ਘਰ ਵਿੱਚ ਦਾਲ ਬਣਦੀ ਨਹੀਂ, ਕੀ ਕਹਿਣਾ। ਕਦੇ ਜੇ ਆਪਾਂ ਕਿਤੇ ਬਾਈ ਚਾਂਸ ਆਪਾਂ ਕਿਤੇ ਗਏ ਹੋਏ ਆ ਤਾਂ ਆਪਾਂ ਥੋੜ੍ਹੀ ਜਿਹੀ ਲਿਆ ਕੇ ਰੱਖਦੇ ਹਾਂ, ਅੱਧੀ ਕੁ ਕਿਲੋ, ਵੀ ਉਹ ਛੇਤੀ ਬਣ ਜਾਂਦੀ ਹੈ। ਤੇ ਜ਼ਿਆਦਾਤਰ ਤਾਂ ਸਾਡੇ ਮੂੰਗੀ ਹਰੀ ਤੇ ਮਾਂਹ ਛੋਲੇ ਤੇ ਕਾਲੇ ਛੋਲੇ, ਚਿੱਟੇ ਚਣੇ, ਇਹੀ ਦਾਲਾਂ ਵਧੀਆ ਲੱਗਦੀਆਂ ਹੈਗੀਆਂ। ਸੋਆਬੀਨ ਦੀਆਂ ਬੜੀਆਂ, ਬਸ। ਹੋਰ ਨਹੀਂ ਆਪਾਂ ਜ਼ਿਆਦਾ ਕਰਦੇ। ਪਕੌੜੇ ਵੀ ਥੋੜ੍ਹੇ ਜਿਹੇ ਘੱਟ ਕਰਕੇ ਰਾਜੀ ਆ, ਖਾ ਤਾਂ ਲੈਂਦੇ ਆ, ਉਹ ਵੀ ਵਿੱਚ ਬੜੀਆਂ ਪਾ ਕੇ। ਚਲੋ ਜੀ, ਆਪਣੀ ਹੁੰਦੀ ਆ ਦਾਲ ਗਰਮ ਤੇ ਇੱਧਰ ਮੇਰਾ ਆਟਾ ਗੁੰਨਿਆ ਪਿਆ, ਦੇਖੋ ਇਸ ਤਰ੍ਹਾਂ। ਹੁਣ ਆਪਾਂ ਲੱਗਦੇ ਹਾਂ ਰੋਟੀ ਜੀ ਬਣਾਉਣੇ ਹੈਗੇ। ਆਪਾਂ ਬਣਾਉਣੇ ਆ ਰੋਟੀ ਤੇ ਖਾ ਪਕਾ ਲਈਏ। ਧੁੱਪ ਚੜ੍ਹ ਗਈ, 9 ਵੱਜ ਗਏ। ਤੇ ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ। ਅੱਜ ਦਾ ਬਲੌਗ ਆਪਾਂ ਇੰਨਾ ਕੁ ਪਾਇਆ ਹੈਗਾ। ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।